ਖਿੱਚਾ ਧੂਹੀ ਕੀਤੀ ਹੈ ਵੀਰ ਜੀ, ਬਾਂਹ ਦੀ ਖਿੱਚਾ ਧੂਹੀ ਕੀਤੀ ਹੈ। ਮੈਂ ਕਿਹਾ ਵੀਰ ਜੀ ਕੀ ਗੱਲ, ਕੀ ਗੱਲ? ਤੇ ਐਂ ਕਰਦੇ ਨੇ ਕਾਗਜ਼ ਨੀਚੇ ਚਲਾ ਕੇ, ਮੇਰੇ ਫਿਰ ਫੋਨ ਤੇ ਬਿੱਲ ਪੈਸੇ ਵਿੱਚ ਸੀਗੇ।
ਠੀਕ ਹੈ ਜੀ।
ਮੈਂ ਕਿਹਾ ਚੱਲ ਮੇਰੇ ਫੋਨ ਤੇ ਪੈਸੇ ਤਾਂ ਰਵੇ, ਮੈਂ ਘਰੇ ਵੀ ਕਾਲ ਤਾਂ ਕਰਨ ਜੋਗੀ ਰਵਾਂ। ਮੈਂ ਨਿੱਕੇ ਨਿੱਕੇ ਬੱਚੇ ਛੱਡ ਕੇ ਆਈ ਹਾਂ, ਐਂ ਥੋੜਾ ਕੋਈ ਧੱਕਾਸ਼ਾਹੀ ਹੁੰਦੀ
ਨਹੀਂ, ਤੁਹਾਡੇ ਨਾਲ ਪਿੰਡ ਦੇ ਹੋਰ ਵੀ ਮੈਂਬਰ ਆਏ ਆ, ਕੋਈ ਹੱਥ ਆਇਆ ਨਹੀਂ ਉਹ?
ਨਹੀਂ ਜੀ, ਆਇਆ ਨਹੀਂ।
ਭੱਜ ਗਿਆ।
ਹਾਂਜੀ, ਜਦੋਂ ਅਸੀਂ ਸੁਣਿਆ, ਮੈਂ ਗਾਂਹ ਕਿਹਾ ਫੜੋ ਫੜੋ, ਉਹਨੇ ਕਾਗਜ਼ ਐ ਪਾੜ ਕੇ ਭੇਜ।
ਠੀਕ ਹੈ, ਤੁਸੀਂ ਜਿਹੜੇ ਕਿ ਮੌਕੇ ਤੇ ਮੌਜੂਦ ਸੀ?
ਮੌਜੂਦ ਸੀ।
ਕਿਹੜੀ ਸਾਈਡ ਨੂੰ ਗਿਆ ਬਾਈ ਉਹ?
ਇੱਧਰ ਨੂੰ ਗਿਆ ਜੀ, ਬਾਹਰ ਨੂੰ।
ਤੇ ਤੁਸੀਂ ਕਿੰਨੇ ਜਾਣੇ ਸੀਗੇ ਉਹ?
ਉਹ ਦੋ ਜਣੇ ਸੀਗੇ ਜੀ, ਇੱਕ ਦੇ ਪੱਗ ਸੀ, ਇੱਕ ਦੇ ਉਹ ਜਿਹੜਾ ਬੋਦੀਆਂ ਵਾਲਾ ਸੀਗਾ, ਪੀਲੇ ਜਿਹੇ ਰੰਗ ਦੇ ਲੀੜੇ ਸੀਗੇ, ਬੋਦੀਆਂ ਵਾਲਾ, ਉਹਨੇ ਫੈਲ ਪਾੜ ਕੇ।
ਬਾਈਕ ਤੇ ਭੱਜਿਆ ਕਿ ਵੈਸੇ ਹੀ ਭੱਜ ਗਿਆ?
ਉਹ ਹੀ ਭੱਜਿਆ ਜੀ।
ਤੁਹਾਡੇ ਹੱਥ ਨਹੀਂ ਆਏ?
ਨਹੀਂ ਜੀ।
ਬੀਡੀਓ ਦਫ਼ਤਰ ਜੈਤੋ 'ਚ ਸਰਪੰਚ ਦੀਆਂ ਚੋਣਾਂ ਹੋਣ ਕਾਰਨ ਵੇਖੋ ਪਿੰਡਾਂ ਵਾਲੇ ਲੋਕਾਂ ਦਾ ਇਕੱਠ, ਸਰਪੰਚੀ ਦੇ ਤੇ ਮੈਂਬਰੀ ਦੇ ਫਾਰਮ ਭਰਨ ਵਾਸਤੇ ਲੋਕ ਆਏ ਹੋਏ ਆ ਤੇ ਲਾਈਨਾਂ ਲੱਗ ਚੁੱਕੀਆਂ। ਬਹੁਤ ਵੱਡੀ ਗਿਣਤੀ ਦੇ ਵਿੱਚ ਬੀਡੀਓ ਦਫ਼ਤਰ ਜੈਤੋ ਵਿੱਚ ਲੋਕਾਂ ਦਾ ਇਕੱਠ ਹੋਇਆ ਵਾ, ਜਿਹੜੇ ਕਿ ਸਰਪੰਚੀ ਤੇ ਮੈਂਬਰੀ ਦੇ ਫਾਰਮ ਭਰਨ ਵਾਸਤੇ ਲੋਕ ਆਏ ਹੋਏ ਨੇ ਇੱਥੇ ਤੇ ਬਹੁਤ ਜ਼ਿਆਦਾ ਇਕੱਠ ਹੈ। ਤੇ ਪੁਲਿਸ ਨੂੰ ਟ੍ਰੈਫਿਕ ਵਾਸਤੇ ਜਿਹੜਾ ਮੰਨ ਲਾ ਬਠਿੰਡੇ ਵਾਲੇ ਪਾਸੋਂ ਰਸਤਾ ਉਹਦਾ, ਉਹ ਵੀ ਬਲੌਕ ਕਰਕੇ ਦੌੜੀਖਾਨਾ ਰੋਡ ਤੋਂ ਦੀ ਟ੍ਰੈਫਿਕ ਕੀਤਾ ਗਿਆ ਹੈਗਾ, ਕਿਉਂਕਿ ਇਕੱਠ ਬਹੁਤ ਹੋਣ ਕਰਕੇ ਟ੍ਰੈਫਿਕ ਸੀਗਾ ਤੇ ਜਿਸ ਕਰਕੇ ਰਸਤਾ ਵੀ ਬਲੌਕ ਹੁੰਦਾ ਸੀਗਾ, ਤਾਂ ਕਰਕੇ ਟ੍ਰੈਫਿਕ ਜਿਹੜਾ ਬਠਿੰਡੇ ਵਾਲੀ ਸਾਈਡ ਤੋਂ ਆਉਂਦਾ ਸੀ, ਉਹ ਡਾਈਵਰਟ ਕਰਕੇ ਦੌੜੀਖਾਨਾ ਰੋਡ ਤੋਂ ਦੀ ਕੀਤਾ ਗਿਆ ਤੇ ਲੋਕਾਂ ਦਾ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਇਕੱਠ ਹੈ ਤੇ ਮੈਂਬਰ ਸਰਪੰਚੀ ਦੇ ਫਾਰਮ ਭਰਨ ਵਾਸਤੇ ਲੋਕ ਇੱਥੇ ਆਏ ਹੋਏ ਆ ਤੇ ਵੇਖੋ ਲੋਕਾਂ ਵਿੱਚ ਕਿੰਨਾ ਜਨੂਨ ਹੈ ਫਾਰਮ ਭਰਨ ਦਾ। ਤੇ ਤੁਹਾਨੂੰ ਸਾਰੀ ਅਪਡੇਟ ਦੇਵਾਂਗੇ, ਸਾਰੀ ਵੀਡੀਓ ਜ਼ਰੂਰ ਦੇਖਿਓ। ਤੁਸੀਂ ਜੁੜੇ ਚੱਲੇ ਰੰਗਲਾ ਪੰਜਾਬ ਦੇ ਨਾਲ, ਮੈਂ ਗਗਨਦੀਪ ਸਿੰਘ ਗਿੱਲ। ਅਸੀਂ ਖੜੇ ਹਾਂ ਜੈਤੋ ਐਸਡੀਐਮ ਦਾ ਬੀਡੀਓ ਦਫ਼ਤਰ ਵਿੱਚ, ਜਿੱਥੇ ਕਿ ਇੱਕ ਘਟਨਾ ਹੋਈ ਹੈ। ਕੀ ਘਟਨਾ ਹੋਈ ਹੈ, ਉਹ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਮੈਮ, ਕੀ ਨਾਮ ਹੈ ਤੁਹਾਡਾ ਜੀ?
ਸੁਖਬੀਰ ਕੌਰ।
ਸੁਖਬੀਰ ਕੌਰ। ਮੈਮ, ਕੀ ਗੱਲਬਾਤ ਹੋਈ ਹੈ ਤੁਹਾਡੇ ਨਾਲ ਜੀ?
ਵੀਰ ਜੀ, ਕੋਈ ਗੱਲਬਾਤ ਨਹੀਂ, ਮੈਂ ਮਾਮੂਲੀ ਖੜੀ ਆ, ਮੈਨੂੰ ਨਹੀਂ ਪਤਾ ਵੀ ਕੋਈ, ਸਭ ਲੋਕ ਹੀ ਖੜੇ ਆ, ਲੇਡੀਜ਼ ਖੜੀਆਂ ਚਾਰ ਪੰਜ, ਮੇਰੀ ਵਾਰੀ ਆਉਣ ਵਾਲੀ ਸੀ ਤੇ ਅਚਾਨਕ ਮੇਰੇ ਮਗਰ ਲੱਗ ਕੇ ਕਾਗਜ਼ ਖੋਹ ਲਏ। ਮੈਨੂੰ ਇਹ ਵੀ ਨਹੀਂ ਪਤਾ ਸੀ ਵੀ ਇਹ ਮੇਰਾ ਹੀ ਪਿੱਛਾ ਕਰ ਰਿਹਾ ਬੰਦਾ।
ਕਿਹੜਾ ਪਿੰਡ ਆ ਤੁਹਾਡਾ ਜੀ?
ਰਵਾਨਾ ਅਜੀਤ ਸਿੰਘ।
ਰਵਾਨਾ ਅਜੀਤ ਸਿੰਘ। ਤੇ ਤੁਸੀਂ ਕਾਹਦੀ ਚੋਣ ਲੜ ਰਹੇ ਹੋ, ਸਰਪੰਚੀ ਦੀ ਜਾਂ ਮੈਂਬਰੀ?
ਸਰਪੰਚੀ ਦੀ।
ਸਰਪੰਚੀ ਦੀ ਜੀ।
ਹਾਂ।
ਤੇ ਕਿੰਨੇ ਕੈਂਡੀਡੇਟ ਆ ਜੀ ਤੁਹਾਡੇ ਹੋਰ?
ਦੋ।
ਦੋ ਕੈਂਡੀਡੇਟ, ਕੋਈ ਚੱਲੀ ਜਾਂਦੇ, ਚੱਲੀ ਜਾਂਦੇ। ਦੋ ਕੈਂਡੀਡੇਟ ਆ, ਤੁਹਾਨੂੰ ਕਿਸੇ ਸ਼ੱਕ ਸ਼ੁਬਾ ਹੋਵੇ ਜੀ?
ਮੈਨੂੰ ਸ਼ੱਕ ਨਹੀਂ ਵੀਰੇ, ਮੈਂ ਇਸ ਗੱਲ 'ਚ ਮੈਨੂੰ ਨਹੀਂ ਪਤਾ ਸੀਗਾ। ਜੇ ਮੈਨੂੰ ਸ਼ੱਕ ਹੀ ਹੁੰਦਾ ਤੇ ਮੈਂ ਆਪਦਾ ਧਿਆਨ ਖੁਦ ਰੱਖਦੀ, ਮੈਂ ਕਿਸੇ ਨੂੰ ਇੱਥੇ ਬਾਡੀਗਾਰਡ ਨਹੀਂ ਸੱਦ ਲੈਂਦੀ ਪਹਿਲਾਂ ਹੀ।
ਠੀਕ ਹੈ।
ਵੀ ਮੇਰਾ ਧਿਆਨ ਰੱਖੋ, ਵੀ ਮੈਨੂੰ ਇਸ ਗੱਲ 'ਚ ਹੈਗੀ ਹੈ।
ਤੇ ਕਿੰਨੇ ਜਾਣੇ ਆਏ ਸੀਗੇ ਜਿਹੜੇ ਖੋਹ ਕੇ ਲੈ ਗਏ ਤੋਂ?
ਇੱਕ ਹੀ ਸੀ ਵੀਰ ਜੀ, ਪੱਗ ਵਾਲਾ, ਯੈਲੋ ਰੰਗ ਦੀ ਪੱਗ ਬੱਧੀ ਵੀ ਹੈ, ਪੀਲੇ ਰੰਗ ਦੀ ਉਹਦੀ।
ਠੀਕ ਹੈ ਜੀ।
ਹਾਂ।
ਤੇ ਕੋਈ ਤੁਹਾਡੇ ਪਿੰਡ ਵਿੱਚ ਕਿਤੇ ਲਾਗ ਡਾਟ ਹੋਵੇ ਜੀ?
ਨਹੀਂ, ਸਾਡੀ ਕਿਸੇ ਨਾਲ ਨਹੀਂ।
ਤੇ ਤੁਹਾਡੇ ਸਰਬਸੰਮਤੀ ਹੋ ਰਹੀ ਸੀ ਜਾਂ ਚੋਣਾਂ ਹੋ ਰਹੀਆਂ ਜੀ ਪਿੰਡ 'ਚ?
ਵੀਰ ਜੀ, ਮੈਨੂੰ ਇਸ ਟਾਈਮ ਨਹੀਂ ਪਤਾ, ਮੈਂ ਤਾਂ ਅੱਜ ਫਾਈਨਲ ਕਾਗਜ਼ ਭਰਨਾ ਹੀ ਹੈ।
ਠੀਕ ਹੈ ਜੀ।
ਹਾਂ।
ਕੋਈ ਸੱਟ ਫੇਟ ਤਾਂ ਨਹੀਂ ਵੱਜੀ ਤੁਹਾਡੀ?
ਮੇਰੀ ਖਿੱਚਾ ਧੂਹੀ ਕੀਤੀ ਹੈ ਵੀਰ ਜੀ, ਬਾਂਹ ਦੀ ਖਿੱਚਾ ਧੂਹੀ ਕੀਤੀ ਹੈ। ਮੈਂ ਕਿਹਾ ਵੀਰ ਜੀ ਕੀ ਗੱਲ, ਕੀ ਗੱਲ? ਤੇ ਐਂ ਕਰਦੇ ਨੇ ਕਾਗਜ਼ ਨੀਚੇ ਚਲਾ ਕੇ, ਮੇਰੇ ਫਿਰ ਫੋਨ ਤੇ ਬਿੱਲ ਪੈਸੇ ਵਿੱਚ ਸੀਗੇ।
ਠੀਕ ਹੈ ਜੀ।
ਮੈਂ ਕਿਹਾ ਚੱਲ ਮੇਰੇ ਫੋਨ ਤੇ ਪੈਸੇ ਤਾਂ ਰਵੇ, ਮੈਂ ਘਰੇ ਵੀ ਕਾਲ ਤਾਂ ਕਰਨ ਜੋਗੀ ਰਵਾਂ।
ਜੀ।
ਮੈਂ ਨਿੱਕੇ ਨਿੱਕੇ ਬੱਚੇ ਛੱਡ ਕੇ ਆਈ ਹਾਂ, ਐਂ ਥੋੜਾ ਕੋਈ ਧੱਕਾਸ਼ਾਹੀ ਹੁੰਦੀ
ਨਹੀਂ, ਤੁਹਾਡੇ ਨਾਲ ਪਿੰਡ ਦੇ ਹੋਰ ਵੀ ਮੈਂਬਰ ਆਏ ਆ ਕੋਈ ਪਿੰਡ ਦੇ ਲੋਕ ਆਏ?
ਮੈਂ ਇਕੱਲੀ ਆਈ ਹਾਂ।
ਤੁਸੀਂ ਇਕੱਲੇ ਆਏ ਹੋ ਜੀ? ਤੇ ਸਰਪੰਚ ਦੀ ਚੋਣ ਲੜ ਰਹੇ ਸੀ?
ਹਾਂਜੀ।
ਤੇ ਉਹ ਕਿੰਨੇ ਜਾਣੇ ਸੀਗੇ ਜਿਨ੍ਹਾਂ ਨੇ ਫਾਰਮ ਖੋਏ?
ਕੱਲਾ ਖੋ ਕੇ ਗਿਆ ਮੇਥੋਂ।
ਤੇ ਤੁਹਾਡੇ ਫਾਰਮ ਸੇਫ ਆ, ਬਚ ਗਏ ਜੀ?
ਨਹੀਂ, ਮੇਰੇ ਫਟੇ ਹੋਏ ਆ। ਮੈਨੂੰ ਇਸ ਚੀਜ਼ ਦੀ ਮੈਨੂੰ ਨਾ ਹੱਲ ਕਰਨਾ ਚਾਹੀਦਾ।
ਤੇ ਤੁਸੀਂ ਹੁਣ ਕੀ ਕਹਿਣਾ ਚਾਹੋਗੇ ਜੀ?
ਵੀ ਇਸ ਚੀਜ਼ ਦੀ ਗੱਲ ਹੱਲ ਕਰਾਓ ਮੇਰਾ, ਜਿਹੜੇ ਕੋਈ ਉਹਨੇ ਕਾਗਜ਼ ਮੇਰੇ ਖਿੱਚ ਕੇ ਲਗਾਏ, ਇਹ ਕਾਗਜ਼ ਕਿਸੇ ਹਿਸਾਬ ਨਾਲ ਪੂਰੇ ਕਰਾਓ।
ਤੇ ਤੁਹਾਡਾ ਕੋਈ ਪਿੰਡ ਵਿੱਚ ਪਹਿਲਾਂ ਵੀ ਕੋਈ ਰੌਲਾ ਪਿਆ ਕਿ ਇੱਥੇ ਹੋਈ?
ਨਹੀਂ।
ਸੋ ਤੁਸੀਂ ਦੇਖ ਜਿਵੇਂ ਬਾਈ ਤੁਹਾਨੂੰ ਗੱਲਬਾਤ ਦੱਸੀ ਆ ਤੇ ਰਮਾਨਾ ਜੀ ਸਿੰਘ ਤੋਂ ਇਹ ਬੀਬੀ ਜੀ ਹਨ, ਜਿਨ੍ਹਾਂ ਨਾਲ ਕਿ ਫਾਰਮਾਂ ਦੀ ਝਮੁੱਟ ਮਾਰ ਕੇ ਫਾਰਮ ਖੋਹਣ ਦੀ ਕੋਸ਼ਿਸ਼ ਕੀਤੀ ਗਈ ਆ। ਵੇਖੋ ਤੁਸੀਂ ਕਿੰਨਾ ਚੋਣ ਲੜਨ ਦਾ ਅਧਿਕਾਰ ਸਾਰਿਆਂ ਨੂੰ ਹੈਗਾ ਇੱਥੇ, ਪਰ ਇਹ ਜਮਾਂ ਹੀ ਧੱਕਾ ਵੀ ਫਾਰਮ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਚਲੋ ਫਾਰਮ ਪਤਾ ਨਹੀਂ ਹੁਣ ਇਹਦੇ ਵਿੱਚ ਕੁਝ ਘਟਿਆ ਜਾਂ ਵਧਿਆ, ਤੇ ਇਹਨਾਂ ਦੀ ਮੰਗ ਹੈ ਕਿ ਮੇਰੇ ਫਾਰਮ ਪੂਰੇ ਕਰਕੇ ਵੀ ਮੈਨੂੰ ਚੋਣ ਲੜਨ ਵਾਸਤੇ ਮਨਜ਼ੂਰੀ ਦਿੱਤੀ ਜਾਵੇ, ਕਿਉਂਕਿ ਅੱਜ ਲਾਸਟ ਡੇਟ ਹੈ, ਇਸ ਤੋਂ ਬਾਅਦ ਵਿੱਚ ਤਾਂ ਫਾਰਮ ਵੀ ਨਹੀਂ ਭਰੇ ਜਾਣੇ ਤੇ ਅੱਜ ਹੀ ਮੇਰੇ ਫਾਰਮ ਸਾਰੇ ਪੂਰੇ ਹੋਣੇ ਚਾਹੀਦੇ। ਬਾਈ ਜੀ, ਤੁਸੀਂ ਕੁਝ ਕਹਿਣਾ ਚਾਹੋਗੇ ਜੀ?
ਨਹੀਂ, ਵਾਰਡ ਨੰਬਰ ਕਨਫਰਮ ਕਰ ਲਓ ਕਿਹੜਾ ਇਹਨਾਂ ਤੋਂ।
ਤੁਹਾਡਾ ਵਾਰਡ ਨੰਬਰ ਕਿਹੜਾ ਜੀ?
ਵੀਰ ਜੀ, ਮੈਨੂੰ ਇੱਥੇ ਨਹੀਂ ਪਤਾ ਗਾ।
ਇਹ ਘਬਰਾਏ ਹੋਏ ਆ ਜੀ। ਚਲੋ ਕੋਈ ਬਈ ਤੁਹਾਡੇ ਤੇ ਕੋਈ ਹੋਰ ਕੁਝ ਕਹਿਣਾ ਚਾਹੁੰਦਾ, ਕੋਈ ਬੋਲਣਾ ਚਾਹੁੰਦਾ ਹੋਵੇ? ਆ ਬਈ, ਕੀ ਕਹਿ ਕੋਈ ਕਵਰਿੰਗ ਕੈਂਡੀਡੇਟ ਹੈਗਾ ਜੀ? ਕੋਈ ਫਾਰਮ ਭਰ ਰਿਹਾ ਉਹਦੇ ਮਗਰ ਜੀ ਕੋਈ?
ਮੇਰੇ ਵਿਰੁੱਧ?
ਨਹੀਂ, ਤੁਹਾਡੇ ਮਗਰ ਜਿਹੜੇ ਆਪਾਂ ਸੇਫਟੀ ਵਾਸਤੇ ਹੁੰਦੇ ਆ, ਕੋਈ ਦੋ ਜਣੇ ਫਾਰਮ ਭਰਦੇ ਹੁੰਦੇ, ਕੋਈ ਮਗਰ ਭਰ ਰਿਹਾ ਜੀ?
ਮੇਰੇ ਆ ਦੇਖੋ ਵੀਰੇ, ਮੈਨੂੰ ਇੰਨਾ ਨਹੀਂ ਪਤਾਗਾ ਮੈਨੂੰ ਕੋਈ।
ਨਹੀਂ, ਕਵਰਿੰਗ ਇੱਕ ਦੋ ਪਹਿਲਾਂ ਦੋ ਭਰਦੇ ਹੁੰਦੇ।
ਅੰਕਲ ਜੀ, ਤੁਸੀਂ ਇਹ ਜਿਵੇਂ ਮੰਨ ਲਾ ਇਹਨਾਂ ਨਾਲ ਇਹ ਹਰਕਤ ਹੋਈ ਹੈ, ਇਹਨੂੰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਡੈਮੋਕ੍ਰੇਸੀ ਦੇ ਵਿੱਚ ਹਰ ਇੱਕ ਨੂੰ ਅਧਿਕਾਰ ਹੈ ਚੋਣ ਲੜਨ ਦਾ, ਨਾ ਕੋਈ ਇੱਥੇ ਪਾਰਸ਼ੈਲਿਟੀ ਹੋਵੇ, ਨਾ ਕੁਛ ਹੋਵੇ। ਅੱਗੇ ਵੀ ਦੋ ਤਿੰਨ ਮਿਸ ਇਸ ਤਰ੍ਹਾਂ ਫਾਈਲਾਂ ਹੋਈਆਂ, ਹੋਣਾ ਨਹੀਂ ਚਾਹੀਦਾ। ਪ੍ਰਸ਼ਾਸਨ ਨੂੰ ਪੂਰੀ ਫੁੱਲ ਗੌਰ ਰੱਖਣੀ ਚਾਹੀਦੀ ਇਸ ਗੱਲ ਦੇ ਉੱਤੇ। ਦੇਖੋ, ਇੱਕ ਮੈਂਬਰ ਆਪਣਾ ਦਾਅ ਤੇ ਲਾ ਕੇ ਸਾਰਾ ਕੁਝ ਕਰਦਾ ਹੈ, ਪਰ ਲੋਕਾਂ ਦੀ ਡੈਮੋਕ੍ਰੇਸੀ ਦੇ ਵਿੱਚ ਇਹ ਕੁਛ ਹੋਣਾ ਨਹੀਂ ਚਾਹੀਦਾ।
ਸਾਰਿਆਂ ਚੋਣ ਲੜਨ ਦਾ ਅਧਿਕਾਰ ਹੈ।
ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਨਾ, ਹਰ ਇੱਕ ਨੂੰ ਚੋਣ ਲੜਨ ਦਾ ਅਧਿਕਾਰ ਹੈ, ਚੋਣ ਲੜਨ ਦੇਣੀ ਚਾਹੀਦੀ ਹੈ। ਨਾ ਕਿ ਕਿਸੇ ਦੇ ਪੇਪਰ ਮਿਸ ਹੋਣ, ਨਾ ਕਿਸੇ ਦੇ ਕਾਗਜ਼ ਕੈਂਸਲ ਹੋਣ, ਕੁਛ ਨਾ ਹੋਣਾ ਚਾਹੀਦਾ। ਹਰ ਇੱਕ ਨੂੰ ਫਤਵਾ ਦੇਖਣਾ ਚਾਹੀਦਾ, ਫਤਵਾ ਕਿਹਦੇ ਮਗਰ ਹੈ, ਉਹਦੇ ਮਗਰ ਫਤਵਾ ਲੈਣਾ ਚਾਹੀਦਾ।
ਲੋਕ ਚਾਹਣਗੇ ਉਵੇਂ ਹੋ
ਹਾਂ, ਲੋਕ ਜਿਵੇਂ ਕਹਿਣ, ਹਰ ਇੱਕ ਨਾਲ ਪਤਾ ਲੱਗ ਜਾਂਦਾ ਮੇਰੇ ਮਗਰ ਕਿੰਨੇ ਕੁ ਬੰਦੇ ਆ, ਕਿੰਨੇ ਕੁ ਨਹੀਂ। ਪਰ ਇਹ ਕੰਮ ਨਹੀਂ ਹੋਣਾ ਚਾਹੀਦਾ, ਇਹ ਨਹੀਂ ਹੋਣਾ ਚਾਹੀਦਾ।
ਜਿਵੇਂ ਅੱਜ ਬਈ ਲਾਸਟ ਡੇ ਆ ਨਾ, ਤੇ ਤੁਸੀਂ ਕੀ ਮੰਗ ਕਰਦੇ ਹੋ ਫਿਰ?
ਲਾਸਟ ਡੇ ਹੈ ਇੱਥੇ ਇਹਨਾਂ ਦੇ ਪੇਪਰ ਪੂਰੇ ਹੋਣ, ਉੱਪਰ ਇਹਨਾਂ ਨੂੰ ਚੋਣ ਲੜਨ ਦਾ ਅਧਿਕਾਰ ਦਿੱਤਾ ਜਾਵੇ ਇਹਨਾਂ ਨੂੰ।
ਠੀਕ ਹੈ ਜੀ।
ਹਾਂ, ਅਸੀਂ ਐਸਡੀਐਮ ਸਾਹਿਬ ਤੋਂ ਜਾਂ ਡੀਸੀ ਸਾਹਿਬ ਤੋਂ ਉਹ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਅਧਿਕਾਰ ਹੋਣਾ ਚਾਹੀਦਾ ਚੋਣ ਲੜਨ ਦਾ। ਹਾਂ, ਜਿਵੇਂ ਮਰਜ਼ੀ ਕਰਨ, ਇਹਨਾਂ ਦੇ ਪੇਪਰ ਕਲੀਅਰ ਕਰਕੇ ਇਹਨਾਂ ਨੂੰ ਚੋਣ ਨਿਸ਼ਾਨ ਮਿਲਣਾ ਚਾਹੀਦਾ ਇਹਨਾਂ ਨੂੰ।
ਠੀਕ ਹੈ ਜੀ।
ਜਿਹੜੇ ਮੇਰੇ ਵਿਰੁੱਧ ਆ, ਉਹਨਾਂ ਦੀ ਫਾਈਲ ਰਿਜੈਕਟ ਹੋਣੀ ਚਾਹੀਦੀ ਹੈ।
ਰਿਜੈਕਟ ਹੋਣੀ ਚਾਹੀਦੀ ਹੈ।
ਅੱਛਾ, ਜਿਨ੍ਹਾਂ ਨੇ ਹਰਕਤ ਕੀਤੀ ਹੈ। ਬਾਈ ਤੁਸੀਂ ਗਾਂਹ ਆ ਜਾਓ, ਗਾਂਹ ਨੂੰ ਆ ਜਾਓ ਮਾੜਾ ਜਿਹਾ। ਕੀ ਕਹਿਣਾ ਬਾਈ ਤੁਸੀਂ, ਕਿਵੇਂ ਕੀ ਕਹਿਣਾ ਚਾਹੋਗੇ ਬਾਈ?
ਭਾਈ, ਇਹ ਬੁੜੀ ਦੀ ਗੱਲ ਸੁਣਨੀ ਚਾਹੀਦੀ ਹੈ ਬਾਈ।
ਇਨਸਾਫ਼ ਹੋਵੇ।
ਹਾਂ, ਇਨਸਾਫ ਹੋਵੇ।
ਠੀਕ ਹੈ ਜੀ।
ਤੇ ਉਹਨਾਂ ਦੇ ਕਾਗਜ਼ ਰੱਦ ਹੋ ਜਾਣ, ਇਹਨਾਂ ਦੇ ਸੁਣੀ ਜਾਵੇ ਬਾਈ। ਇਹਨਾਂ ਦਾ ਜੇਤੂ ਕਰਾਰ ਮਿਲਣਾ ਚਾਹੀਦਾ। ਅਸੀਂ ਇਹ ਕਹਿੰਦੇ ਆ, ਅਸੀਂ ਮਗਰ ਵੀ ਭੱਜੇ ਸੀ, ਉਹ ਭੱਜ ਗਿਆ ਫਾਈਲ ਲੈ ਕੇ।
ਤੁਹਾਡੇ ਹੱਥ ਆਇਆ ਨਹੀਂ ਉਹ?
ਨਹੀਂ ਜੀ, ਆਇਆ ਨਹੀਂ।
ਭੱਜ ਗਿਆ।
ਹਾਂਜੀ, ਜਦੋਂ ਅਸੀਂ ਸੁਣਿਆ, ਮੈਂ ਕਹਾਂ ਫੜੋ ਫੜੋ, ਉਹਨੇ ਕਾਗਜ਼ ਐ ਪਾੜ ਕੇ ਭੇਜ।
ਠੀਕ ਹੈ, ਤੁਸੀਂ ਜਿਹੜੀ ਕਿ ਮੌਕੇ ਤੇ ਮੌਜੂਦ ਸੀ?
ਮੌਜੂਦ ਸੀ।
ਕਿਹੜੀ ਸਾਈਡ ਨੂੰ ਗਿਆ ਬਾਈ ਉਹ?
ਇੱਧਰ ਨੂੰ ਗਿਆ ਜੀ, ਬਾਹਰ ਨੂੰ।
ਤੇ ਤੁਸੀਂ ਕਿੰਨੇ ਜਾਣੇ ਸੀਗੇ ਉਹ?
ਉਹ ਦੋ ਜਣੇ ਸੀਗੇ ਜੀ, ਇੱਕ ਦੇ ਪੱਗ ਸੀ, ਇੱਕ ਦੇ
ਉਹ ਜਿਹੜਾ ਬੋਦੀਆਂ ਵਾਲਾ ਸੀਗਾ, ਪੀਲੇ ਜਿਹੇ ਰੰਗ ਦੇ ਲੀੜੇ ਸੀਗੇ, ਬੋਦੀਆਂ ਵਾਲਾ, ਉਹਨੇ ਫਾਈਲ ਪਾੜ ਕੇ।
ਬਾਈਕ ਤੇ ਭੱਜਿਆ ਕਿ ਵੈਸੇ ਹੀ ਭੱਜ ਗਿਆ?
ਉਹ ਹੀ ਭੱਜਿਆ ਜੀ।
ਤੁਹਾਡੇ ਹੱਥ ਨਹੀਂ ਆਏ?
ਨਹੀਂ ਜੀ।
ਸੋ ਬਾਈ ਵੇਖੋ, ਇਹ ਜਿਹੜੀ ਘਟਨਾ ਹੋਈ ਆ ਬੀਡੀਓ ਦਫ਼ਤਰ ਵਿੱਚ, ਜਿੱਥੇ ਕਿ ਲੋਕ ਆ, ਇਹ ਬਾਈ ਮੌਕੇ ਤੇ ਮੌਜੂਦ ਸੀਗਾ, ਜਿਨ੍ਹਾਂ ਨੇ ਕਹਿਣਾ ਕਿ ਉਹ ਸਾਡੇ ਹੱਥ ਨਹੀਂ ਆਇਆ, ਭੱਜ ਗਿਆ, ਪਰ ਫਾਰਮ ਹੱਥ ਵਿੱਚ ਆ ਗਿਆ। ਪਰ ਇਹ ਐ ਨਹੀਂ ਪਤਾ ਹੁਣ ਸਹੀ ਹੈ ਜਾਂ ਕਿਵੇਂ। ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਚੋਣ ਲੜਨ ਦਾ ਅਧਿਕਾਰ ਦੇਣਾ ਚਾਹੀਦਾ ਤੇ ਜਿਹੜਾ ਇਹਨਾਂ ਦੇ ਵਿਰੁੱਧ ਦਾ ਕੈਂਡੀਡੇਟ ਆ, ਉਹਨੂੰ ਉਹਦੇ ਕਾਗਜ਼ ਰੱਦ ਕਰਕੇ ਇਹਨਾਂ ਨੂੰ ਜੇਤੂ ਕਰਾਰ ਦੇਣਾ ਚਾਹੀਦਾ। ਸੋ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਇਹ ਡੈਮੋਕ੍ਰੇਸੀ ਵਿੱਚ ਜਿਹੜੀਆਂ ਇਦਾਂ ਦੀਆਂ ਹਰਕਤਾਂ ਹੋ ਰਹੀਆਂ, ਕਿ ਇਹ ਸਹੀ ਹੈ ਜਾਂ ਗਲਤ ਹੈ। ਸੋ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।
ਮੇਰੀ
ਬਾਈ, ਕਿਹੜੇ ਪਿੰਡ ਤੋਂ ਸੀਗੇ ਤੁਸੀਂ?
ਐ ਕਿਵੇਂ ਹੋ ਸਕਦਾ ਫਿਰ ਇਸ ਗੱਲ?
ਬਾਈ, ਕਿਹੜੇ ਪਿੰਡ ਤੋਂ ਸੀਗੇ ਤੁਸੀਂ? ਕਿਹੜੇ ਪਿੰਡ ਤੋਂ ਸੀ ਤੁਸੀਂ ਜੀ?
ਰਮਾਣਾ ਜੀਤ ਸਿੰਘ।
ਤੇ ਕੀ ਗੱਲਬਾਤ ਹੋ ਗਈ ਜੀ?
ਕੋਈ ਗੱਲ ਨਹੀਂ ਵੀਰੇ, ਮੈਂ ਸਰਸਰੀ ਖੜੀ ਆ, ਮਾਮੂਲੀ ਮੇਰੀ ਵਾਰੀ ਆਉਣ ਵਾਲੀ ਸੀ, ਖਿੱਚ ਕੇ ਲੈ ਗਿਆ। ਮੈਂ ਆਖਿਆ ਕਿ ਤੂੰ ਹੀ ਆ, ਮੇਰੀ ਬਾਂਹ ਖੋ ਕੇ ਖਿੱਚ ਕੇ ਤੇ ਲੈ ਗਿਆ।
ਅੱਛਾ ਜੀ।
ਮੈਂ ਕਿਹਾ ਵੀਰੇ ਕੀ ਗੱਲ, ਕੀ ਗੱਲ?
ਹਾਂ, ਤੇ ਉਹ ਜਾਣਦਾ ਸੀ ਤੁਹਾਨੂੰ ਕੋਈ ਬੰਦਾ?
ਇਸ ਦੀ ਬਾਬਤ ਹੀ ਲੈ ਗਿਆ, ਮੈਨੂੰ ਕੁਛ ਨਹੀਂ ਪਤਾ। ਸਾਡੇ ਪਿੰਡੋਂ ਆ ਵੀਰੇ, ਮੈਨੂੰ ਬੁੜੀਆਂ ਤੋਂ, ਬੁੜੀ ਤੋਂ ਪਤਾ ਲੱਗਿਆ, ਮੈਨੂੰ ਨਾਮ ਨਹੀਂ ਪਤਾ ਉਸਦਾ ਵੀ ਕੀ ਨਾਮ ਹੈ।
ਠੀਕ ਆ। ਤੇ ਫਾਰਮ ਵੱਜ ਗਏ ਤੁਹਾਡੇ ਕੇ ਜੀ?
ਮੈਨੂੰ ਨਹੀਂ ਖੁਦ ਪਤਾ ਵੀਰੇ, ਵੀਰੇ ਵੀਰੇ ਲੈ ਕੇ ਆਏ ਹੁਣ, ਪਤਾ ਨਹੀਂ ਕੌਣ ਲੈ ਕੇ ਆਇਆ, ਕੌਣ ਨਹੀਂ ਲੈ ਕੇ ਆਇਆ। ਦੇਖ
ਅੱਛਾ, ਠੀਕ ਹੈ। ਤੇ ਉਹ ਇੱਕ ਮਿੰਟ ਬਈ, ਉਹ ਬੰਦਾ ਤੁਹਾਡੇ ਪਿੰਡ ਦਾ ਸੀਗਾ ਜੀ?
ਹਾਂ, ਸਾਡੇ ਪਿੰਡ ਦਾ ਵੀਰੇ।
ਠੀਕ ਆ। ਤੇ ਤੁਹਾਡੇ ਝਪੱਟ ਮਾਰ ਕੇ ਖੋ ਕੇ ਲੈ ਗਏ ਜੀ?
ਚਮੋਟ ਵੀਰੇ ਬਾਂਹ ਚ ਐਂ ਕਰਕੇ ਮੇਰੀ ਬਾਂਹ ਚ ਪਾਈ ਵੀ ਸੀ, ਤਣੀ ਫੜ ਕੇ ਮੇਰੀ ਪੱਟ ਕੇ ਤੇ ਬਾਂਹ ਸਿੱਟ ਤੇ ਚਲਾ ਕੇ ਮਾਰੇ ਮੇਰੇ ਮਗਰ। ਮੈਨੂੰ ਨਹੀਂ ਪਤਾ ਮੇਰੇ ਮਗਰ ਆਇਆ ਹੋਇਆ ਇਹ।
ਕੋਈ ਤੁਹਾਡੀ ਪਹਿਲਾਂ ਤੋਂ ਵੀ ਕੋਈ ਲਾਗ ਡਾਟ ਸੀ ਉਹਨਾਂ ਨਾਲ ਕਿਸੇ ਨਾਲ?
ਵੀਰ ਜੀ ਮੈਨੂੰ ਨਹੀਂ ਪਤਾ ਗਾ ਇਸ ਬਾਰੇ, ਮੈਂ ਤਾਂ ਸਰਸਰੀ ਖੜੀ ਹਾਂ, ਹੁਣ ਸਾਰਾ ਪਿੰਡ ਹੀ ਖੜਾ ਸਾਡੇ ਪਿੰਡ ਦਾ।
ਠੀਕ ਹੈ। ਤੁਸੀਂ ਮੈਂਬਰੀ ਦੀ ਚੋਣ ਲੜ ਰਹੇ ਕਿ ਸਰਪੰਚੀ ਦੀ?
ਮੈਨੂੰ ਸਰਪੰਚੀ ਦੀ ਲੜਦੇ ਸੀ।
ਸਰਪੰਚੀ ਦੀ ਚੋਣ ਲੜ ਰਹੇ ਸੀਗੇ। ਤੇ ਕਿੰਨੇ ਕੈਂਡੀਡੇਟ ਤੁਹਾਡੇ ਪਿੰਡ ਜੀ ਸਰਪੰਚੀ ਦੇ?
ਹਾਂਜੀ,
ਸਰਪੰਚੀ ਦੇ ਕਿੰਨੇ ਕੈਂਡੀਡੇਟ ਚੋਣ ਲੜ ਰਹੇ?
ਦੋ ਸੀ ਵੀਰ
ਦੋ, ਇੱਕ ਤੁਹਾਡੇ ਹੋਰ ਆ। ਤੇ ਤੁਹਾਨੂੰ ਕਿਸੇ ਤੇ ਸ਼ੱਕ ਹੋਵੇ ਜਾਂ ਕੋਈ ਡਾਊਟ ਹੋਵੇ?
ਵੀਰ ਜੀ ਹੁਣ ਮੈਨੂੰ ਨਹੀਂ ਪਤਾ ਗਾ ਵੀ ਕੌਣ ਸੀਗਾ, ਕਿਹੜਾ ਬੇਈਮਾਨ ਹੋਇਆ। ਮੈਂ ਜਦੋਂ ਅਸੀਂ ਸਾਫ਼ ਹੈ ਨਾ, ਅਸੀਂ ਸਾਹਮਣੇ ਸਾਫ਼ ਸਮਝਦੇ ਹਾਂ।
ਠੀਕ ਹੈ ਜੀ। ਹੋਰ ਕੁਝ ਕਹਿਣਾ ਚਾਹੋਗੇ ਜੀ?
ਵੀਰ ਜੀ ਬਸ ਮੈਨੂੰ ਇਹਨਾਂ ਨੇ ਸਬੂਤ ਕਰਨਾ ਚਾਹੀਦਾ। ਮੈਂ ਇਹੀ ਮੇਰੇ ਸਹੀ ਕਰਾਓ ਕਾਗਜ਼, ਇਹ ਕਾਗਜ਼ ਮੇਰੇ ਸਹੀ ਕਰਾ ਕੇ ਮੈਨੂੰ ਸਰਪੰਚੀ ਚੋਣ ਲੜਾਉਣੀ ਚਾਹੀਦੀ ਹੈ।
ਠੀਕ ਹੈ ਜੀ। ਹਾਂਜੀ। ਰਮਾਣਾ ਰਮਾਣਾ ਜੀਤ ਸਿੰਘ।
ਜੀਤ ਸਿੰਘ।
ਠੀਕ ਹੈ ਜੀ। ਇਹ ਤੁਸੀਂ ਦੱਸੋ ਕਮੈਂਟ ਕਰਕੇ ਕਿ ਇਹ ਜਾਇਜ਼ ਆ ਬਈ ਫਾਰਮ ਖੋ ਕੇ ਭੱਜਣਾ ਕਿਸੇ ਤੋਂ, ਕਿਉਂਕਿ ਹਰੇਕ ਨੂੰ ਅਧਿਕਾਰ ਆ ਚੋਣ ਲੜਨ ਦਾ। ਤੁਸੀਂ ਵੇਖੋ ਕਿੰਨੀ ਗੁੰਡਾਗਰਦੀ ਕੀਤੀ ਜਾ ਰਹੀ ਆ ਤੇ ਇਨਸਾਫ ਮਿਲਣਾ ਚਾਹੀਦਾ। ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।